ਹਜ਼ਾਰ ਨਾ ਰੇਟ ਕਾ, 1.25 ਲੱਖ ਰੇਟ ਘੱਟ ਗਿਆ।
1.25 ਲੱਖ।
ਹਾਂ,
ਆਹ ਬਰੀਡ ਤੁਹਾਡੇ ਕੋਲ ਘੱਟ ਆਉਂਦੀ ਆ, ਬਰੀਡ ਵੈਰਾਈਟੀ ਘੱਟ ਆਉਂਦੀ ਆ, ਤਾਂ ਹੀ ਮੈਂ ਕਿਹਾ ਆਹ ਲਾਲ ਘੋੜਾ ਪਹਿਲਾਂ ਇੱਥੇ ਹੀ ਗੱਲ ਸਟਾਰਟ ਕਰਨੀ ਆ।
ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਆਇਆ। ਇਹਦੇ ਚਾਰ ਚਫੇਰੇ ਦੀ ਗੇੜਾ।
ਤੇ ਰੰਗ ਨਾਲ ਦੀ ਪਾਈ ਫਿਰਦਾ ਕੁਲਵੀਰ, ਡਰਾਵਲ ਤਾਂ ਜਮਾ ਨਵੀਂ ਆ ਮਿੱਤਰੋ, ਦੇਖੋ।
ਹਾਂ, ਪਹਿਲੇ ਤੇ ਵੀ ਕਿਹਾ ਸੀ, ਦੂਜੇ ਤੇ ਕਿਹਾ ਸੀ ਤੇ ਤੀਜੇ ਤੇ ਵੀ ਤੈਨੂੰ ਕਹਿਣਾਗਾ।
ਤੀਜੇ ਤੇ ਵੀ, ਹਾਂ ਇਹ ਤੇ ਵੀ ਆ ਜਾ।
ਜਿਹੜਾ ਆਪਾਂ ਰੇਟ ਲਿਖਿਆ, ਇਸ ਰੇਟ ਤੇ ਸਾਰੀ ਮੰਡੀ ਤੋਂ ਟਰੈਕਟਰ ਲੈ ਲੈ ਜਾ ਕੇ, ਇੰਨੀ ਕੰਡੀਸ਼ਨ ਚ ਹੋਵੇ,
ਠੀਕ ਹੈ, ਇੰਨੀ ਕੰਡੀਸ਼ਨ ਚੰਗੀ ਦਾ,
ਇਸ ਕੰਡੀਸ਼ਨ ਦਾ ਟਰੈਕਟਰ ਖੜਾ ਹੋਵੇ, ਆਪਾਂ ਨੂੰ ਫੋਨ ਕਰਦੇ, ਆਪਾਂ ਇਹਨਾਂ ਦਾ ਲੈ ਵੀ ਆਵਾਂਗੇ।
ਹਾਂ ਲੈ ਵੀ ਆਵਾਂਗੇ। 11 ਮਾਡਲ ਦੇ ਵਿੱਚੋਂ ਮਿੱਤਰੋ 35,000 ਰੁਪਿਆ Discount ਹੋ ਜੂ, ਰੇਟ ਘਟ ਜੂ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ 2 ਨੰਬਰ ਪਲਾਟ 'ਚ ਤੇ 1 ਨੰਬਰ ਦਾ ਕੰਮ ਆ ਜਿਨ੍ਹਾਂ ਦਾ।
ਇੱਕ ਨੰਬਰ ਦਾ ਕੰਮ
ਤੇ ਬਾਈ ਕੁਲਵੀਰ ਮਿੱਤਰੋ ਆਪਣੇ ਨਾਲ ਆ। ਕੁਲਵੀਰ ਹੁਣ ਆਹ ਲਾਲ ਜੇ ਤੋਂ ਲੱਗਾਂਗੇ ਆਪਾਂ, ਆਹ ਲਾਲ ਨੂੰ ਤਾਂ ਸਾਰੇ ਹੀ ਜਾਣਦੇ ਆ ਹਨਾ, ਤੇ
ਇਹ ਤੋਂ ਵੀ ਲੱਗ ਜਾ ਤੇ ਇਹ ਤੋਂ ਵੀ ਲੱਗ ਜਾ। ਹੋਰ ਬਾਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇਹ ਤਾਂ ਭਰਾ ਭੱਜ ਲੈਂਦੇ ਆ ਪਹਿਲਾਂ ਟਰੈਕਟਰ ਦਿਖਾਉਣ, ਹਾਲ ਚਾਲ ਕਿਸੇ ਦਾ ਨਹੀਂ ਪੁੱਛਦੇ ਹਨਾ।
ਭੱਜ ਲੈਂਦੇ ਆ ਨੀ ਜਦੋਂ ਕਈ ਵਾਰੀ ਕੁਲਵੀਰ ਅੱਗੇ ਬਾਈ ਵਰਗੇ ਚੀਜ਼ ਲੈ ਕੇ ਆਉਂਦਾ ਨਾ ਨਵੀਂ, ਸਾਨੂੰ ਉਤਸੁਕਤਾ ਵੱਧ ਜਾਂਦੀ ਆ ਵੀ ਭੈਣੀ ਆਹ ਵੈਰਾਈਟੀ ਘੱਟ ਆਉਂਦੀ ਆ ਕੁਲਵੀਰ ਕੋਲ।
ਇੱਕ ਹੈ ਇੱਕ ਹੋਰ ਗੱਲ ਆ, ਇੱਕ ਹੋਰ ਕਹਿਣੀ ਚਾਹਣਾ ਤੇਰੇ ਚੈਨਲ ਦੇ ਮਾਧਿਅਮ ਰਾਹੀਂ, ਮੈਥੋਂ ਵੀ ਨਹੀਂ ਜਾਇਆ ਗਿਆ, ਮੈਂ ਵੀ ਗੁਨਾਹਗਾਰ ਹਾਂ ਬਰਾਬਰ ਦਾ।
ਹਾਂਜੀ ਠੀਕ ਹੈ,
75 ਸਾਲਾਂ ਦਾ ਬਜ਼ੁਰਗ ਬੈਠਾ ਹੈ, ਆਪਣੇ ਖੇਤਾਂ ਦੀ ਲੜਾਈ ਲੜੀ ਜਾਂਦਾ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਯਾਰ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹਮ ਹਮ ਆ ਕੇ ਜ਼ਰੂਰ ਪਹੁੰਚੋ ਤੇ ਹਾਜ਼ਰੀ ਭਰਿਆ ਕਰੋ।
ਲੜਾਈ ਲੜੀ ਜਾਂਦਾ, ਜ਼ਰੂਰ ਜਾਣਾ।
ਤੁਹਾਨੂੰ ਵੀ ਬਕਾਇਦਾ ਕਹਿਣੇ ਵੀ ਤੁਸੀਂ ਵੀ ਉੱਥੇ ਜਾ ਕੇ ਹਾਜ਼ਰੀ ਲਵਾ ਕੇ ਆਇਆ ਕਰੋ,
ਹਾਂਜੀ ਬਿਲਕੁਲ ਬਿਲਕੁਲ, ਸਾਰੇ ਵੀਰ ਪਹੁੰਚੋ ਜਿਹੜੇ ਵੀਡੀਓ ਦੇਖੀ ਜਾਂਦੇ, ਅਸੀਂ ਵੀ ਪਹੁੰਚਾਂਗੇ ਹਨਾ।
ਅਸੀਂ ਵੀ ਪਹੁੰਚਾਂਗੇ।
ਤੇ ਆਹ ਟਰੈਕਟਰ ਕੰਨੀ ਸਾਡੇ ਭੱਜਣ ਦਾ ਰੀਜਨ ਪਤਾ ਕੀ ਸੀ ਕੁਲਵੀਰ?
ਅੱਛਾ,
ਹੁਣ ਤੈਨੂੰ ਮੈਂ ਰੀਜਨ ਦੱਸਦਾ, ਤੇਰੇ ਕੋਲ ਹੁੰਦਾ ਹੌਲੈਂਡ, ਸੋਨਾਲੀਕਾ, ਸਵਰਾਜ, 911, ਆਪਣਾ ਫੋਰਡ ਵੀ ਲਿਆਉਣੇ ਆ ਤੁਸੀਂ, ਵਿੱਚ ਘੱਟ ਕੁੱਟ ਜਾਂਦਾ ਕੋਈ ਭਰਾ ਹਨਾ। ਆਹ ਬਰੀਡ ਤੁਹਾਡੇ ਕੋਲ ਘੱਟ ਆਉਂਦੀ ਆ, ਬਰੀਡ ਵੈਰਾਈਟੀ ਘੱਟ ਆਉਂਦੀ ਆ, ਤਾਂ ਹੀ ਮੈਂ ਕਿਹਾ ਆਹ ਲਾਲ ਘੋੜਾ ਪਹਿਲਾਂ ਇੱਥੇ ਹੀ ਗੱਲ ਸਟਾਰਟ ਕਰਨੀ ਆ।
ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਆਇਆ। ਇਹਦੇ ਚਾਰ ਚਫੇਰੇ ਦੀ ਗੇੜਾ ਦੇ ਢਿੱਲੋਂ,
ਹਾਂ ਇਹਦੇ ਉੱਤੋਂ ਦੀ ਹੁਣ ਢਿੱਲੋਂ ਕੈਮਰਾ ਹੁਣ ਤੇਰੇ ਹੱਥ 'ਚ ਆ, ਕਹਿਣਾ ਅਸੀਂ ਆ, ਦਿਖਾਉਣਾ ਤੂੰ ਆ।
ਗੋਣੀ ਗੋਣਾ ਇਹਦੇ ਚ, ਪਾਵਰ ਸਟੀਅਰਿੰਗ,
ਠੀਕ ਹੈ
ਠੀਕ ਹੈ, ਕਲੱਚ ਡਬਲ,
ਠੀਕ ਹੈ।
ਨਹੀਂ, ਇੱਥੇ ਇੱਕ ਹੀ ਕਲੱਚ ਯਾਰ, ਤੂੰ ਡਬਲ ਕਹੀ ਜਾਂਦਾ।
ਤੇ ਫਿਰ ਦੋ ਇਹਦੇ ਚ ਦੋ ਹੁੰਦੇ ਆ।
ਅੱਛਾ, ਇਹ 'ਚ ਦੋ ਹੁੰਦੇ ਆ।
ਅੱਛਾ ਦੋ ਹੁੰਦੇ ਆ,
ਅੱਛਾ, ਟਾਇਰ ਚਾਰੇ ਅੱਧੇ ਆ,
ਹਾਂ,
ਠੀਕ ਹੈ।
ਟਾਇਰ ਚਾਰੇ ਅੱਧੇ ਆ।
ਠੀਕ ਹੈ।
ਬੰਪਰ ਬੰਪਰ ਰੰਗ ਪੇਂਟ ਜਿੰਨਾ ਹੈਗਾ ਓਰੀਜਨਲ ਹੀ ਆ ਸਾਰਾ।
ਤੇ ਅਪੋਲੋ ਦੇ ਟਾਇਰ
ਇੱਕ ਵਾਰ ਗੇੜਾ ਤਾਂ ਦਿਆ ਚਾਰ ਚਫੇਰੇ ਦੀ।
ਲਈ ਜਾਂਦਾ ਖੰਡੀ ਮੰਡੀ, ਕਾਹਲੀ ਕਿਉਂ ਕਰਦੀ ਐ?
ਤੇ ਫਰੰਟ ਟਾਇਰ ਹੈਗੇ ਜੀ ਅਪੋਲੋ ਦੇ, ਬੈਕ ਟਾਇਰ ਹੈਗੇ ਅਲਾਈਅੰਸ ਦੇ, ਅਲਾਈਅੰਸ ਕੰਪਨੀ ਦੇ ਬੈਕ ਟਾਇਰ ਨੇ।
ਉਹ ਫਿਰ ਅਲਾਈਅੰਸ ਦੇ ਕੰਪਨੀ ਚ ਹੈ, ਕੰਪਨੀ ਦੇ ਵੇਖ ਇੱਧਰ ਟੌਰ ਨਾ
ਤੇ ਕੰਡੀਸ਼ਨ ਦਾ ਪਿਆ ਚੰਗਾ ਟਰੈਕਟਰ, 50 ਪੈਸੇ
ਨਵੀਂ ਫੱਟੀ।
ਨਵੀਂ ਜਮਾ ਤਾਜੀ ਵੱਟੀ,
ਟਾਇਰ ਪਏ ਆ।
ਹਾਂ, ਡਰਾਈਵਰ ਨਵੀਂ ਦੇਖ ਬਾਹਰ।
ਤੇ ਪਲੈਟਨਰੀ ਡਰਾਈਵ ਹੈ ਮੋਟੀਆਂ ਟਿਊਬਾਂ ਵਾਲਾ।
ਆਹ ਤਾਂ ਟਰੈਕਟਰ ਦੇ ਰੰਗ ਨਾਲ ਦੀ ਪਾਈ ਫਿਰਦਾ ਕੁਲਵੀਰ, ਡਰਾਵਲ ਤਾਂ ਜਮਾ ਨਵੀਂ ਆ ਮਿੱਤਰੋ, ਦੇਖੋ ਇੱਧਰ ਫੱਟੀ ਦਿਖਾ ਦੀ ਮਾਰ ਕੇ, ਲਫਾਫਾ ਲਾਇਆ ਨਹੀਂ ਵੀ ਕਿਤੇ ਮੈਚ ਨਾ ਹੋ ਜੇ।
ਹਾਂ, ਆ ਮਗਰਾੜਾ ਮਗਰੂੜਾ ਵੀ ਦੇਖੇ ਢਿੱਲੋਂ ਇੱਧਰ, ਸੋਹਣਾ ਟਰੈਕਟਰ, ਪੂਰਾ ਓਰੀਜਨਲ ਟਰੈਕਟਰ।
ਨਹੀਂ ਸੋਹਣਾ।
ਠੀਕ ਹੈ। ਤੇ ਬਾਕੀ ਮਗਰਾੜ ਮਿੱਤਰੋ ਪੂਰੇ ਚੰਗੇ ਪਏ, ਕਿਸੇ ਪਾਸੋਂ ਗਲਿਆ ਨਹੀਂ। ਮਾਡਲ ਕਿੰਨਾ ਕੁਲਵੀਰ ਇਹ?
2013 ਬਾਈ,
ਠੀਕ ਹੈ, 2013 ਮਾਡਲ ਆ ਟਰੈਕਟਰ। ਤੇ ਰੰਗ ਦੇਖੋ ਮਿੱਤਰੋ ਇੱਧਰ ਰੈਂਬਾਂ ਨੂੰ ਮਾਦਾ ਅੰਦਰੋਂ ਕਿੰਨੇ ਸਾਫ਼ ਪਿਆ, ਪੂਰਾ ਸਾਫ਼ ਟਰੈਕਟਰ ਪਿਆ।
ਵਧੀਆ ਸਾਫ਼ ਪਿਆ ਗਾ ਟਰੈਕਟਰ,
ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਜਿਹੜੀਆਂ ਅੱਜ ਕੱਲ ਬੰਦੇ ਲਵਾਉਂਦੇ ਆ ਮੁੰਡੇ ਨਵੇਂ ਪਲੇਟਫਾਰਮ, ਤੇ ਇਹਦੇ ਲੱਗੇ ਕੰਪਨੀ ਲਾ ਕੇ ਦਿੰਦੀ ਆ ਕਿ ਨਹੀਂ, ਇਹਦੇ ਕੰਪਨੀ ਲਾ ਕੇ ਦਿੰਦੀ ਆ, ਮਰੂਤੀ ਪੈਡਲਾਂ ਦੇ ਵਿੱਚ ਆ।
ਉੱਚਾ ਪਲੇਟਫਾਰਮ, ਇਹ ਤਾਂ ਕੰਪਨੀ ਵੱਲੋਂ ਹੀ ਆਇਆ, ਕੰਪਨੀ ਵੱਲੋਂ। ਮਰੂਤੀ ਪੈਡਲ ਆ ਗਏ
ਤਾਂ ਉਹ ਦੂਜਿਆਂ ਦੇ ਤਾਂ ਵੀ ਮੁੜ ਕੇ ਪਲੇਟਫਾਰਮ 'ਚ ਮੋਰਾ ਕਰਕੇ ਆ, ਇਹਦੇ ਲੱਗਿਆ ਹੋਇਆ ਕੰਪਨੀ ਦਾ ਕੰਮ ਕੰਪਨੀ ਦਾ ਹੁੰਦਾ।
ਨਾ, ਇਹਦੇ ਕੁਛ ਨਹੀਂ ਆ, ਕੰਪਨੀ ਫਿਟਡ, ਕੰਪਨੀ ਫਿਟਡ ਆ ਸਾਰਾ।
ਤੇ ਇਹ ਹੁਣ ਨੰਬਰ
ਪਹਿਲਾਂ ਰੇਟ ਤੇ ਮਾਡਲ ਦਿਖਾ ਦੇ।
13 ਮਾਡਲ ਆ, 2,60,000 ਡਿਮਾਂਡ ਆ।
ਚੁੱਪ ਜੇ ਕਿਵੇਂ ਕਰ ਗਿਆ?
2,60,000 ਡਿਮਾਂਡ ਆ।
13 model, power steering, double clutch.
ਹਾਂ, ਚੁੱਪ ਮੈਂ ਤਾਂ ਕਰ ਗਿਆ ਨਾ, ਜਿਹੜਾ ਅਈ ਤੇ ਲਿਖਿਆ ਤੈਨੂੰ ਪਤਾ ਤਾਂ ਇੱਥੋਂ ਇਹ ਰੇਟ ਤਾਂ ਲੈਣੀ ਨਹੀਂ ਆਪਾਂ।
ਨਹੀਂ, ਮੈਂ ਤੈਨੂੰ ਇਹ ਪੁੱਛਦਾ ਵੀ 13 ਮਾਡਲ
ਹਾਂ, ਨਹੀਂ, ਰੇਟ ਜਮਾ ਵਾਜਬ।
ਜਮਾ ਬਾਜਬ।
ਹਾਂ, ਅਜੇ ਆਪਾਂ ਹੋਰ ਕਰਨਾ ਹੈ ਚੋ, ਐਂ ਦੱਸ ਮਾਨਤਾ ਨਾ ਹਜੇ ਹੋਰ ਵੀ ਕਰਾਵਾਂਗੇ। ਲੱਖ ਰੁਪਿਆ ਘੱਟ ਤਾਂ ਕਰਤਾ, ਤੇ ਹੁਣ ਮੈਨੂੰ ਐਂ ਦੱਸ ਵੀ 13 ਮਾਡਲ 260।
ਇਹਦਾ ਜਿਹੜਾ ਨੰਬਰ ਹੈ ਦੋਸਤੋ, ਨੰਬਰ ਇਹਦਾ ਆਂਧਰਾ ਪ੍ਰਦੇਸ਼ ਦਾ।
ਹਾਂ, ਠੀਕ ਹੈ।
ਬਹੁਤ ਵੀਰਾਂ ਦੇ ਫੋਨ ਆਉਂਦੇ ਹੁੰਦੇ ਨੇ, ਕਹਿੰਦੇ ਯਾਰ ਘੱਟ ਬਜਟ ਵਾਲਾ ਟਰੈਕਟਰ ਹੋਵੇ।
ਹਾਂ, ਉੱਚੇ ਮਾਡਲ 'ਚ ਮਿਲ ਜੂ।
50 HP ਤੋਂ ਪਲੱਸ ਟਰੈਕਟਰ ਹੈ, ਜਿੰਨਾ ਹੈਗਾ ਰੀਜਨਲ ਵਾਲਾ, ਪੰਜਾਬ ਨੰਬਰ ਦੀ ਢੂਈ ਲਵਾਉਂਦਾ ਹੈ।
ਠੀਕ ਹੈ, ਠੀਕ ਹੈ,
ਠੀਕ ਹੈ, ਤੇ ਸਾਰੀਆਂ ਸਹੂਲਤਾਂ ਚਲਾ ਕੇ ਦੇਖ ਲਓ, ਚਲਾਉਣ 'ਚ ਵੀ ਨਵਾਂ ਹੈ, ਕੱਲਾ ਬੇਸ ਦਾ ਨਹੀਂ ਆ, ਸਾਰਾ ਓਰੀਜਨਲ ਟਰੈਕਟਰ ਹੈ, ਕਲਮ ਵੀ ਨਹੀਂ ਲੱਗੀ ਟਰੈਕਟਰ ਨੂੰ ਪੂਰਾ ਚੰਗਾ ਯਾਰ, ਬਾਹ ਕੇ ਲੈ ਜੀ।
ਠੀਕ ਹੈ, ਤੇ ਠੀਕ ਹੈ। ਇੰਜਨ ਗੇਅਰ ਦਾ ਚੰਗਾ, ਤਸੱਲੀ ਕਰਕੇ ਆਪਦੀ ਲੈ ਜਾ। ਹੁਣ ਇਹ ਦੇਂਗਾ ਕਿੰਨੇ ਅਗਲੀ ਫਿਰ?
ਹਾਂ
260 ਤਾਂ ਡਿਮਾਂਡ ਹੋਊਗੀ।
ਯਾਰ, 2,45,000 ਦਾ ਟਰੈਕਟਰ ਦੇ ਦਾਂਗੇ।
2,45,000 ਦਾ, ਇਹਦੇ ਵਿੱਚ 15, 2,45,000 ਦਾ 15,000 ਰੁਪਏ ਰੇਟ ਘੱਟ ਜੂ, 20 ਘਟਾ ਦਾਂਗੇ ਯਾਰ, 1.25 ਲੱਖ।
ਦਾਵਾ ਯਾਰ, ਸਾਰੇ ਬਾਜ਼ਾਰ 'ਚ ਜਾਈ, ਸਾਰੇ ਪੰਜਾਬ 'ਚ ਘੁੰਮੇ, ਇਸ ਰੇਟ 'ਚ ਨਹੀਂ ਮਿਲਦਾ। 15,000 ਨਾ ਰੇਟ ਕਾ, 1.25 ਲੱਖ ਰੇਟ ਘੱਟ ਗਿਆ। ਹਾਂ,
ਤੇ ਅੱਗੇ ਆ ਗਿਆ ਜੀ 21 ਮਾਡਲ ਸਵਰਾਜ 855।
ਇਹ ਆ ਜੀ ਜਮਾ ਨਵਾਂ ਟਰੈਕਟਰ, ਸਾਰਾ ਕੁਝ ਨਾਲ ਦਾ ਹੈ ਤੇ 800 ਤੇ 80 ਕੁ ਘੰਟੇ ਚੱਲਿਆ ਕੋਲੇ।
ਠੀਕ ਹੈ, ਠੀਕ ਹੈ। 880 ਘੰਟੇ, 880 ਘੰਟੇ ਚੱਲਿਆ।
ਚੈੱਕ ਕਰ ਲੈ, ਮੀਟਰ ਤੇਰੇ ਸਾਹਮਣੇ ਹੈ, ਕੈਮਰਾ ਤੇਰੇ ਹੱਥ 'ਚ ਹੈ।
ਕੈਮਰਾ ਇਧਰ ਯਾਰ ਢਿੱਲੋਂ ਦੇ ਹੱਥ ਚ ਆ, ਢਿੱਲੋਂ ਕੈਮਰਾ ਦਿਖਾ।
ਘੱਟ ਹੀ ਹੋਊਗਾ ਜਿੰਨੇ ਤੈਨੂੰ ਘੰਟਾ ਦੱਸਿਆ ਘੱਟ,
ਘੱਟ ਆ ਮੈਨੂੰ 8 ਤੇ 7 ਤਾਂ ਦਿਸ ਗਿਆ, ਜੇ ਤੂੰ ਅਗਲਾ ਤੀਜਾ ਨਹੀਂ ਦਿਸਿਆ ਉਧਰ ਮੈਂ ਮੁੜਿਆ ਆ। ਢਿੱਲੋਂ ਕਿੰਨੇ ਘੰਟੇ ਆ?
ਉਦੋਂ ਲੌਂਕ ਲਿਆ ਕਰਦਾ ਭੈਣ, ਰਜਾਈ ਚ ਹੀ ਪਿਆ ਰਹੇ। ਕੱਦ ਦਾ ਤੇਰਾ ਪਊਏ ਜਿੱਡਾ 878।
ਕੰਪਲੇਨ ਨਹੀਂ ਕੀਤੀ ਨਾ। ਕਿੰਨੇ ਘੰਟੇ ਆ? 878, 2 ਘੰਟੇ।
2 ਘੰਟੇ ਘੱਟ ਦੱਸਿਆ।
ਹਾਂ, 2 ਘੰਟੇ ਘੱਟ ਦੱਸਿਆ।
ਹਾਂ,
21 ਮਾਡਲ ਆ ਜੀ, 878 ਘੰਟੇ ਟਰੈਕਟਰ ਚੱਲਿਆ, ਸਾਰਾ ਕੁਝ ਟਰੈਕਟਰ ਦਾ ਨਾਲ ਆ।
16 ਦੇ ਟਾਇਰਾਂ 'ਚ ਆ, 3 ਸਪੀਡ ਆ, ਟੌਪ ਮਾਡਲ ਵਾਲਾ, ਨਾਲ ਦੇ ਟਾਇਰ ਆ, ਸਾਰਾ ਕੁਝ ਨਾਲ ਦਾ।
ਠੀਕ ਹੈ, ਸਾਰਾ ਕੁਝ ਮਿੱਤਰੋ ਟਰੈਕਟਰ ਦਾ ਨਾਲ ਦਾ।
ਤੇ ਹਰਿਆਣਾ ਨੰਬਰ ਆ, ਫਸਟ ਪਾਰਟੀ ਆ।
NOC ਮਿਲ ਜੂ।
ਯਾਰ ਬਾਈ ਇਹਦੀ ਤਾਂ ਪੁੱਛਣ ਵਾਲੀ ਗੱਲ ਹੀ ਨਹੀਂ।
ਹਾਂ, NOC ਪੁੱਛਣ ਦੀ ਲੋੜ ਹੀ ਨਹੀਂ, ਸਰਸਾ ਨੰਬਰ ਹੈ।
ਇਹ ਬਾਈ ਪਿੱਛੋਂ ਹੁਕਮ ਆਇਆਗਾ, ਦੱਸਣਾ ਭੁੱਲ ਗਏ ਸੀ, ਹਰਿਆਣਾ ਨੰਬਰ ਨਹੀਂ, ਸਰਸਾ ਨੰਬਰ ਹੈ।
ਹਾਂ, ਠੀਕ ਹੈ,
ਸਰਸਾ ਜਮਾ ਲੋਕਲ ਪੈ ਜਾਂਦਾ ਹੈ, ਹਰਿਆਣੇ ਦਾ ਸ਼ਹਿਰ ਹੀ। ਗੱਲ ਕਰ ਵੀ ਇਹਨੂੰ ਆਪਾਂ ਲੋਕਲ ਮੰਨਦੇ ਆ ਕਿਉਂਕਿ ਜਮਾ ਆਪਣੇ ਨਾਲ ਹੀ ਪੈ ਜਾਂਦਾ, ਬਾਰਡਰ ਤੇ ਹੀ ਹੈ, ਇੱਥੋਂ 20 ਕਿਲੋਮੀਟਰ ਹੀ ਹੈ ਸਾਰਾ।
ਠੀਕ ਹੈ, ਠੀਕ ਹੈ,
ਠੀਕ ਹੈ, ਤੇ ਟਰੈਕਟਰ ਨਵਾਂ ਹੈ ਤੇ ਰੇਟ ਦਿਖਾ ਦੇ ਹੁਣ ਇਹਦਾ।
ਠੀਕ ਹੈ। 7,05,000 ਰੁਪਿਆ।
ਸਾਰੀ ਮੰਡੀ 'ਚ ਗੇੜਾ ਦਿਆ, ਤੇਰੇ ਨਾਲ ਇੱਕ ਗੱਲ ਦਾ ਦਾਅਵਾ ਕਰਦਾ, ਇੰਨੇ ਦਾ ਟਰੈਕਟਰ ਲੈ ਦੀ।
ਠੀਕ ਹੈ, ਠੀਕ ਹੈ। ਇਹ ਮੈਂ ਤਾਂ ਕਾਹਨੂੰ ਇਹਦੇ ਵਿੱਚ ਕਮੈਂਟ ਲੱਗਿਆ ਨੇ ਵੱਧ ਲੈ ਲਿਆ ਜੀ, ਬਾਅਦ ਚ ਘਟਾ ਤੇ, ਬਾਅਦ ਚ ਘਟਾ ਤੇ।
ਵੱਧ ਲਿਖਿਆ ਮੈਂ ਉਹਨਾਂ ਬਾਈ ਵੀਰਾਂ ਨੂੰ ਕਹਿਣਾ ਜਿਹੜੇ ਕਹਿੰਦੇ ਵੀ ਰੇਟ ਵੱਧ ਹੈ, 7,05,000 ਦਾ ਮੰਡੀ 'ਚੋਂ ਟਰੈਕਟਰ ਲੈ ਦਿਓ ਇਹਦੇ ਨਾਲ ਦਾ,
ਉਹਨਾਂ ਦਾ ਹੱਲ ਕਰ ਅੱਜ ਪੈਦਾ ਪਹਿਲਾਂ ਤਾਂ।
ਨਹੀਂ, ਅੱਜ ਤਾਂ ਇਹ ਨਹੀਂ ਆਦੇ ਟਰੈਕਟਰ ਐ ਡੇਗਦੇ ਜਿਵੇਂ ਅਡਾਨੀਆਂ ਦੇ ਸ਼ੇਅਰ ਨਹੀਂ ਡਿੱਗਦੇ ਹੁੰਦੇ।
ਠੀਕ ਹੈ, ਉਵੇਂ ਸੜਤੇ ਆ। ਇਹ ਕਿੰਨੇ ਕੁ ਦਾ ਬਣ ਜੂ?
ਇਹਦੇ 'ਚੋਂ ਵੀ ਡਿਸਕਾਊਂਟ ਦੇਵਾਂਗੇ।
ਇਹ ਕਿੰਨੇ ਦਾ ਬਣ ਜੂ?
ਇਹ 690 ਦਾ ਦੇਵਾਂਗੇ, ਹੋਰ ਵੀ ਡਿਸਕਾਊਂਟ ਕਰਾਂਗੇ ਯਾਰ ਦੂਰੋਂ ਵਾਲੇ ਬੰਦੇ ਨੂੰ।
6,90,000। ਇੱਕ ਚੀਜ਼ ਹੋਰ ਆ ਕੁਲਵੀਰ ਸਵਰਾਜ ਦੀ, ਬੰਦਾ ਚੱਲ ਚੁਆਇਸ ਹੁੰਦੀ ਆ ਆਪਦੇ ਬੰਦੇ ਦੀ ਵੀ ਹਾਲੈਂਡ ਆ ਹਨਾ, ਪਰ ਇਹ ਚੀਜ਼ ਕੋਈ ਮੰਨੇ ਨਾ ਮੰਨੇ, ਪਹਿਲਾਂ ਹਰੇਕ ਜ਼ਿਮੀਂਦਾਰ ਭੱਜਦਾ ਸਵਰਾਜ ਕੰਨੀ ਹੀ ਆ, ਲੈ ਜਿਹੜਾ ਮਰਜ਼ੀ ਜਾਵੇ ਵੀ ਯਾਰ ਸਵਰਾਜ ਟਰੈਕਟਰ ਜੇ ਮਿਲ ਜੇ ਤਾਂ ਚੰਗਾ ਕਿ ਨਹੀਂ।
ਹੈ ਇਹਦੇ 'ਚ ਖੂਬੀਆਂ ਵਾਲੀਆਂ ਢਿੱਲੋਂ, ਇਹਦੇ 'ਚ ਖੂਬੀਆਂ ਵਾਲੀਆਂ।
ਉਦੋਂ ਬਾਅਦ ਦੇ ਵਿੱਚ ਬੰਦੇ ਕੋਲ ਚੁਆਇਸਾਂ ਆ ਜਾਂਦੀਆਂ, ਚਲੋ ਮੰਡੀ 'ਚ ਆ ਕੇ ਤੇ ਕੇਰਾਂ ਘਰੋਂ ਮਨ ਜਾ ਬਣਾ ਕੇ ਤੇ ਦੋ ਚਾਰ ਆਂਢੀ ਗੁਆਂਢੀ ਆ ਕੇ ਇਹੀ ਕਹਿੰਦੇ ਵੀ ਟਰੈਕਟਰ ਲੈਣਾ ਸਵਰਾਜ ਲਿਆ, ਮਿਸਤਰੀ ਭੁੱਲ ਜਾਏਗਾ।
ਇਹ ਚਵੈਸਾਂ ਦਾ ਟਰੈਕਟਰ ਆਪ ਦੀ ਜਗ੍ਹਾ ਸਾਰੇ ਚੰਗੇ ਆ। ਮਿਸਤਰੀ ਇਹਦੀ ਰਿਆ ਮਿਸਤਰੀ ਵੀ ਦਿੰਦਾ।
ਹਾਂ,
ਇਹਦਾ ਇਹ ਹੈ ਵੀ ਟਰੈਕਟਰ ਸਾਰੇ ਚੰਗੇ, ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਆਪਣੇ ਆਪਣੀ ਜਗ੍ਹਾ ਤੇ ਬ੍ਰਾਂਡ ਹੈ।
ਸਹੀ ਗੱਲ ਆ।
ਪਰ ਜਿਹੜੀ ਜਗ੍ਹਾ ਤੇ ਇਹ ਹੈਗਾ ਉਹ ਹੋਰ ਨਹੀਂ ਲੈ ਸਕਦਾ।
ਠੀਕ ਹੈ।
ਇਹਦੇ ਬ੍ਰੇਕ ਕਰਾਉਣੇ ਆ ਤਾਂ ਨਹੀਂ ਖੋਲਣਾ, ਹੋਰ ਟਰੈਕਟਰਾਂ ਦੀਆਂ ਟਿਊਬਾਂ ਵਗੈਰਾ ਲਾਉਣੀਆਂ ਤਾਂ ਬਾਹਰੋਂ ਕੰਮ ਹੋ ਜਾਂਦਾ।
ਬਾਹਰੋਂ ਆ,
ਪਹਿਲੀ ਗੱਲ ਤਾਂ ਖੁੱਲਦਾ ਹੀ ਨਹੀਂ ਯਾਰ, ਗੱਲ ਹੀ ਮੁਕਾ।
ਬਾਹਰੋਂ ਹੀ ਕੰਮ ਹੋਇਆ, ਖੋਲਦੇ ਨਹੀਂ।
ਜੇ ਇਹਨੂੰ ਸਹੀ ਸਮੇਂ ਤੇ ਸਰਵਿਸ ਕਰਾਈ ਜਾਏਗਾ, ਇਹਨੂੰ ਹੁੰਦਾ ਹੀ ਕੁਛ ਨਹੀਂ।
ਠੀਕ ਹੈ,
ਕਈ ਵੀਰ ਨੂੰ ਦੇਸੀ ਲੋਹਾ ਵੀ ਕਹਿ ਦਿੰਦੇ ਆ, ਪਰ ਆਪਦੀ ਜਗ੍ਹਾ ਤੇ ਬਹੁਤ ਵੱਡਾ ਬ੍ਰਾਂਡ ਆ ਇਹ।
ਦੇਸੀ ਲੋਹਾ ਵੀ ਕਹਿੰਦੇ ਆ। ਤੇ ਹੁਣ ਕਿਹੜਾ ਲੋਹਾ ਦਿਖਾਉਣਾ ਇਹਨਾਂ ਚੋਂ?
ਹੁਣ ਆਪਾਂ ਦਿਖਾਵਾਂਗੇ ਆ ਤਾਂ ਯਾਰ ਦਿਖਾਏ ਆਪਣੇ ਫਾਰਮ 60 ਤੇ
ਫਾਰਮ ਆ ਇਹ ਤੇ ਆ ਨਵੀਂ ਵੈਰਾਈਟੀ ਆਈ ਵੀ ਆ, 11 model, top model, HR number.
Rate ਨਹੀਂ ਦੱਸ ਕੇ ਗਿਆ।
ਰੇਟ ਤੇਰੇ ਨਾਲ ਕਰਨੀ ਆ ਜੇ ਰੇਟ ਦੀ ਗੱਲ, ਪਹਿਲਾਂ ਹੁਣ ਟਰੈਕਟਰ ਦਿਖਾਈਏ, ਕਿਉਂਕਿ ਪਹਿਲਾਂ ਰੇਟ ਦਾ 17 ਲੱਖ ਯਾਰ ਇੰਨੇ ਕੁ ਦਾ, ਇੱਥੋਂ ਖੂਬੀਆਂ ਗਿਣਨ ਲੱਗਾਂਗੇ ਆਪਾਂ।
ਇਹਦੀਆਂ ਖੂਬੀਆਂ ਮੈਂ ਤੈਨੂੰ ਬਾਅਦ ਚ ਗਿਣਾਊਂਗਾ। ਇਹਦੇ ਟੱਚਿੰਗ ਹੋਈ ਹੈ ਟਰੈਕਟਰ ਦੀ, ਮੈਂ ਪਹਿਲਾਂ ਹੀ ਦੱਸ ਦਿਆਂ, ਟੱਚਿੰਗ ਹੋਈ ਵੀ ਹੈ ਇਹਦੀ, ਖੁੱਲੀ ਹੋਈ ਵੀ ਆ, ਵਧੀਆ ਹੋਈ ਵੀ ਆ।
ਠੀਕ ਹੈ, ਟੱਚਿੰਗ ਹੋਈ ਵੀ ਆ ਟਰੈਕਟਰ ਤੇ। ਠੀਕ ਹੈ, ਉਹ ਦਿਸੀ ਜਾਂਦੀ ਆ, ਹੋਈ ਵੀ ਚੰਗੀ ਆ।
ਆਪਾਂ ਐ ਨਹੀਂ ਕਹਿੰਦੇ ਵੀ ਚੰਗੀ ਹੋਈ ਆ। ਤੇਲ ਬ੍ਰੇਕਾਂ, double clutch, power steering, double distributor.
ਠੀਕ ਹੈ, ਠੀਕ ਹੈ।
ਕਿਹੜਾ ਦੇ ਲੈ ਮੁੰਡਿਆ ਸਾਰੇ ਉੱਤੋਂ ਦੀ।
ਸੁਪਰ ਮੈਕਸ ਆ ਜੀ ਇਹ, high capacity lift, extra torque, double clutch.
ਹਾਂ, ਗੋਣੀ ਗੋਣਾ ਯਾਰ ਔਗਣ ਹੈ ਹੀ ਨਹੀਂ ਗਾ ਇਹਦੇ ਚ।
ਤੇ ਇਹ ਆ ਗਿਆ ਜੀ ਫਾਰਮ ਟਰੈਕ 60 EPI। EPI ਹੈ ਨਾ, ਇਹ ਦੂਜਾ ਆ ਗਿਆ ਸਿੰਪਲ ਹਨਾ।
EPI ਨਹੀਂ ਵੀਰੇ, ਦੂਜਾ। ਹਾਂ
ਤੇ ਇਹ ਹੁਣ 3 ਲੱਖ ਪੂਰਾ ਇਹਦੀ ਡਿਮਾਂਡ ਆ, 3 ਲੱਖ ਦੇ ਨਾਲ ਪੂਰਾ ਨਾਲ ਪੂਰਾ ਵੀ ਲਿਖਿਆ ਹੋਇਆ।
ਪੂਰਾ। ਇਹ ਵੀ ਮੈਂ ਦੁਬਾਰੇ ਕਹਿਣਾ, ਉਹ ਤੇ ਵੀ ਕਿਹਾ ਸੀ, ਪਹਿਲੇ ਤੇ ਵੀ ਕਿਹਾ ਸੀ, ਦੂਜੇ ਤੇ ਕਿਹਾ ਸੀ ਤੇ ਤੀਜੇ ਤੇ ਵੀ ਤੈਨੂੰ ਕਹਿਣਾਗਾ।
ਹਾਂ, ਤੀਜੇ ਤੇ ਵੀ, ਹਾਂ ਇਹ ਤੇ ਵੀ ਆ ਜਾ।
ਜਿਹੜਾ ਆਪਾਂ ਰੇਟ ਲਿਖਿਆ, ਇਸ ਰੇਟ ਤੇ ਸਾਰੀ ਮੰਡੀ ਤੋਂ ਟਰੈਕਟਰ ਲੈ ਲੈ ਜਾ ਕੇ, ਇੰਨੀ ਕੰਡੀਸ਼ਨ ਚ ਹੋਵੇ।
ਠੀਕ ਹੈ, ਇੰਨੀ ਕੰਡੀਸ਼ਨ ਚੰਗੀ ਦਾ। ਇਹ ਗੱਲ ਇੱਕ ਨੂੰ ਮੈਂ ਕਮੈਂਟ 'ਚ ਕਹੀ ਸੀ ਸਪੈਸ਼ਲ, ਮੈਨੂੰ ਕਹਿੰਦਾ ਤੁਸੀਂ ਵੱਧ ਪਾ ਕੇ ਘਟਾਇਆ। ਮੈਂ ਕਿਹਾ ਜਿੰਨਾ ਅਸੀਂ ਘਟਾਇਆ ਸਾਨੂੰ ਉਹ ਰੇਟ ਤੇ ਦੇ ਦੇ।
ਆਹ ਰੇਟ ਆਪਾਂ 3 ਲੱਖ ਲਿਖਿਆ, ਜਿਹੜਾ ਵੀਰ ਕਮੈਂਟ ਕਰਦਾ ਵੀ ਰੇਟ ਵੱਧ ਹੈ, ਉਹ ਆਪਾਂ ਨੂੰ ਫੋਨ ਕਰੇ। ਇੰਨੇ ਟਾਇਰ ਹੋਣ, ਇੰਨੀ ਕੰਡੀਸ਼ਨ ਹੋਵੇ, ਮੈਂ ਖਰੀਦੂੰਗਾ ਇੰਨੇ ਰੁਪਏ ਦਾ ਟਰੈਕਟਰ।
ਤਾਂ ਹੀ ਪਹਿਲਾਂ ਕੈਮਰਾ ਮਾਰਿਆ ਵੀ ਟਾਇਰ ਵੀ ਆ ਜਿਹੜੇ ਮਗਰਲੇ ਮਿੱਤਰੋ ਗੁੱਡੀਅਰ ਕੰਪਨੀ ਦੇ ਆ।
ਨਹੀਂ, ਇੱਕ ਵਾਰ ਹੋਰ ਕਰਦਾ, ਜਿਹੜਾ ਰੇਟ ਆਪਾਂ ਦੇਣ ਵਾਲਾ ਹੁਣ ਇਹਦੇ 'ਚ ਵੀ Discount ਕਰਾਂਗੇ। ਜਿਹੜਾ ਆਪਾਂ ਦੇਣ ਵਾਲਾ ਰੇਟ ਕਰਾਂਗੇ ਨਾ, ਵੀਰ ਕੋਲੇ ਇਸ ਰੰਗ ਇਸ ਕੰਡੀਸ਼ਨ ਦਾ ਟਰੈਕਟਰ ਖੜਾ ਹੋਵੇ, ਆਪਾਂ ਨੂੰ ਫੋਨ ਕਰਦੇ, ਆਪਾਂ ਇਹਨਾਂ ਦਾ ਲੈ ਵੀ ਆਵਾਂਗੇ।
ਹਾਂ, ਇਹਦੇ 'ਚ ਵੀ Discount ਕਰਾਂਗੇ। ਹਾਂ ਹਾਂ, ਲੈ ਵੀ ਆਵਾਂਗੇ। ਤੇ ਹੁਣ 3 ਲੱਖ ਦਾ ਕਿਦਾਂ ਆਪਾਂ ਕਿੰਨੇ ਦਾ ਦੇਣਾ? 3 ਲੱਖ ਪੂਰਾ ਡਿਮਾਂਡ ਆ,
ਲਾਸਟ ਇੱਕ ਹੀ ਰੇਟ ਆ 2,85,000। ਇਹ ਬਹੁਤ ਵੱਡਾ ਆਫਰ ਹੈ, ਮੇਲਾ ਲੁੱਟ ਲਓ ਜੀ ਤੋਂ ਲੁੱਟੀ ਦਾ
2,85,000 ਦਾ।
ਯਾਰ, ਕਿਤੋਂ ਨਹੀਂ ਮਿਲਦਾ।
ਨੰਬਰ ਪੰਜਾਬ ਹੈ ਇਹ।
ਇਹ ਨੰਬਰ ਹਰਿਆਣਾ ਹੈ, ਤੂੰ ਆਂਧਰਾ 'ਚ ਵੀ ਜਾ ਵੜੇਗਾ ਤਾਂ ਵੀ ਨਹੀਂ ਮਿਲਦਾ ਇਸ ਰੇਟ ਦਾ ਰੇਟ।
ਠੀਕ ਹੈ, ਆਂਧਰਾ 'ਚ ਵੀ ਨਹੀਂ ਮਿਲਦਾ ਮਿੱਤਰੋ।
ਗੁਣ ਗਿਣਨ ਲੱਗ ਜਾ, ਜੇ ਡਬਲ ਕਲੱਚ ਕਰਾਉਣਾ ਹੈ ਉਹ ਤੇ ਤਾਂ ਚੱਲ ਛੱਡ, ਪਾਵਰ ਸਟੀਅਰਿੰਗ ਕਰਾਉਣਾ 30 ਤੋਂ 35,000 ਖਾ ਜਾਂਦਾ, ਤੇਲ ਬ੍ਰੇਕਾਂ ਕਰਾਉਣੀਆਂ 20,000 ਖਾ ਜਾਂਦੀਆਂ।
ਠੀਕ ਹੈ, ਇਹ ਪਾਵਰ ਸਟੀਅਰਿੰਗ ਹੈ, ਇਹ
ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ, ਫੁੱਲ ਖੂਬੀਆਂ ਨਾਲ ਲੈਸ ਹੈਗਾ।
ਸਾਰੀਆਂ ਖੂਬੀਆਂ ਨਾਲ ਲੈਸ ਆ। ਤੇ ਅੱਗੇ ਆ ਗਿਆ ਜੀ 5310 ਕਾਲੇ ਢਿੱਡ ਵਾਲਾ 11 ਮਾਡਲ।
ਜੌਂਡੀਅਰ ਤਾਂ ਬਹੁਤ ਹੈਗੇ, ਸਾਰਿਆਂ ਦਾ ਟੌਪ ਹੈ।
ਇਹ ਤਾਂ ਤੂੰ ਉਹ ਆ ਗਿਆ ਜਦ ਕੁਲਵੀਰ ਜਿਵੇਂ ਕਹਿੰਦੇ ਜਿੱਥੇ ਮੁੱਕ ਜੇ ਗਿਆ ਸੀ ਇਹ, ਉਦੋਂ ਬਾਅਦ ਚ ਨਹੀਂ ਆਏ, 11 ਚ ਲਾਸਟ ਆਏ ਸੀ ਹਨਾ, ਲਾਸਟ ਵਾਲਾ ਪੀਸ ਆ ਗਿਆ ਇਹ ਜਮਾ 11 ਮਾਡਲ।
ਲਾਸਟ ਕਾਲੇ ਢਿੱਡ ਵਾਲਾ। ਤੇ ਜਿਹੜੀ ਜੇ ਦੂਜੀ ਗੱਲ ਕਰੀਏ ਵੀ ਸਾਰਿਆਂ ਦਾ ਟੌਪ, ਜੌਂਡੀਅਰਾਂ ਦੇ ਵਿੱਚੋਂ ਸਾਰਿਆਂ ਦਾ ਟੌਪ ਹੈ।
ਮੈਂ ਸਾਰਿਆਂ ਦਾ ਟੌਪ ਆ। ਤੇ ਸਭ ਤੋਂ ਵੱਡੀ ਗੱਲ ਨੰਬਰ ਪੰਜਾਬ ਆ ਜੀ।
ਨੰਬਰ ਪੰਜਾਬ ਹੈ, 2011 ਮਾਡਲ ਹੈ, ਪਾਸਿੰਗ ਹਜੇ ਪਈ ਹੈ, ਟਾਇਰ 90 ਤੋਂ 95 ਪੈਸੇ ਆ, ਕੋਈ ਖੋਟੇ ਪੈਸੇ ਦੀ ਕਮੀ ਨਹੀਂ।
ਤੇ ਬੈਕ ਟਾਇਰ ਹੈਗੇ ਆ ਜੀ MRF ਦੇ,
MRF ਦੇ ਹੈ ਜੀ ਚਾਰੇ, ਚਾਰੇ MRF ਦੇ ਆ।
ਚਾਰੇ ਟਾਇਰ ਚੌਕੜਾ MRF ਦਾ। ਤੇ ਹੁਣ ਇਹਦੀ ਡਿਮਾਂਡ ਹੈਗੀ ਆ 5,35,000। ਕੁਲਵੀਰ, ਕਿੰਨੇ ਕੁ ਦਾ ਬਣ ਜੂ ਟਰੈਕਟਰ?
ਇੱਕੋ ਹੀ ਰੇਟ ਇਹਦਾ 5 ਲੱਖ ਦਾ, ਹਾਂ ਜਾਂ ਨਾ ਟਰੈਕਟਰ ਦੇਣਾ, ਇਦੂੰ ਘੱਟ ਕੋਈ ਵੀਰ ਕਾਲ ਵੀ ਨਾ ਕਰੇ 53 ਦੱਸ ਦੇ ਬਾ।
ਠੀਕ ਹੈ। ਆਹ 11 ਮਾਡਲ ਦੇ ਵਿੱਚੋਂ ਮਿੱਤਰੋ 35,000 ਰੁਪਿਆ Discount ਹੋ ਜੂ, ਰੇਟ ਘਟ ਜੂ। ਤੇ ਟਰੈਕਟਰ ਪੂਰੀ ਚੰਗਾ ਪਿਆ ਤੇ 11 ਦੇ ਵਿੱਚ ਹੀ ਇਹ ਬੰਦ ਹੋਈ ਤੇ 11 ਮਾਡਲ ਹੀ ਪਿਆ।
ਕਾਲੇ ਢਿੱਡ ਵਾਲਾ।
ਕਾਲੇ ਢਿੱਡ ਵਾਲਾ, ਤੇ ਢਿੱਡ ਤਾਂ ਪਹਿਲਾਂ ਹੀ ਮੱਥੇ 'ਚ ਵੱਜੀ ਜਾਂਦਾ।
ਹਾਂ, ਆਪਾਂ ਦੁਬਾਰੇ ਕਹਿਣੇ ਵੀ 5 ਲੱਖ ਰੁਪਏ ਦਾ ਲਾਸਟ ਰੇਟ ਹੈ, ਇਦੂੰ ਘੱਟ ਆਪਾਂ ਦੇਣਾ ਨਹੀਂ, ਇਦੂੰ ਘੱਟ ਕੋਈ ਕਾਲ ਵੀ ਨਾ ਕਰੇ।
ਕਾਲ ਬਣਾ ਕਰੇ। ਨੰਬਰ ਬਾਈ ਬਾਕੀ ਬਾਈ ਕੁਲਵੀਰ ਦਾ ਸਕਰੀਨ ਦੇ ਉੱਤੇ ਚੱਲ ਵੀ ਜਾਂਦਾ।
ਹਾਂ,
ਤੇ ਹੁਣ ਮਹਿੰਦਰਾ,
ਮਹਿੰਦਰ ਸਿੰਘ,
ਮਹਿੰਦਰ ਸਿੰਘ ਆ ਗਿਆ। ਆਹ ਤਾਂ ਦੀਵੇ ਵਾਲੀ ਆ ਗਿਆ ਯਾਰ, ਇਹਨੂੰ ਤਾਂ ਹੁਣ ਦੀਵੇ ਵਾਲੀ ਕਹਿਣ ਲੱਗ ਗਏ ਆਪਾਂ।
ਇਹਦੇ ਵੀ ਮਾਰ ਮੁੰਡਿਆ ਚਾਰ ਸਪਰੇ ਕੈਮਰਾ ਹੈ।
265 ਇਹਨੂੰ ਤਾਂ ਦੀਵੇ ਵਾਲੀ ਕਹਿਣ ਲੱਗ ਗਏ।
ਇਹਨੂੰ ਦੀਵੇ ਵਾਲਾ ਇਹਦੇ ਚ ਵੀ ਹੁਣ ਆਪਾਂ ਕੱਢਾਂਗੇ ਸੱਪ, ਕੱਢਾਂਗੇ ਨਵਾਂ ਸ਼ਰਮੇ ਵਾਂਗੂ ਅੱਜ ਸੱਪ ਕੱਢਾਂਗੇ।
ਠੀਕ ਹੈ, ਇਹ ਚ ਸੱਪ ਕੱਢਾਂਗੇ।
ਹਾਂ, ਮਾਡਲ ਹੈ 1997 ਤੇ ਚਾਰੇ ਟਾਇਰ ਜਮਾ ਤਾਜ਼ੇ ਆ, ਇੰਜਨ ਗੇਅਰ ਦਾ ਫੁੱਲ ਚੰਗਾ, ਰਿਮਾਂ ਨੂੰ ਮਾੜਾ ਮਾੜਾ ਜਿਹਾ ਪੋਚਾ ਮਾਰਿਆ ਹੋਇਆ, ਚੋ ਤੇ ਵੀ ਹਲਕੀ ਜੀ ਹੈਗੀ।
ਮਾਡਲ ਕਿੰਨਾ ਇਹ? 97 ਮਾਡਲ ਆ। ਠੀਕ ਹੈ, ਠੀਕ ਹੈ। ਸੀਐਟ ਦੇ ਟਾਇਰ ਲੱਗੇ ਜੀ। ਠੀਕ ਹੈ। 1,65,000 ਡਿਮਾਂਡ ਆ।
ਹਾਂ,
ਤੇ ਇਹਦੇ ਚ ਹੁਣ ਦੱਸ ਕਿੰਨੇ ਕੁ ਦਾ ਬਣੂ ਟਰੈਕਟਰ ਇਹ?
ਤੂੰ ਚੁੱਪ ਜੇ ਕਰਕੇ ਕਹਿਦਾ ਵੀਰੇ, 1,65,000 ਡਿਮਾਂਡ ਆ, 97 ਮਾਡਲ 1,65,000 ਦਾ ਨਵੇਂ ਟਾਇਰਾਂ 'ਚ ਕੋਈ ਦਿੰਦਾ ਨਹੀਂ ਵੀਰੇ,
ਆਪਾਂ ਹੁਣ ਇਹ ਕਿੰਨੇ ਚ ਦੇਣਾ?
ਤੇ ਆਪਾਂ 1.5 ਲੱਖ ਦਾ ਦੇਣਾ।
1.5 ਲੱਖ ਰੁਪਏ ਦਾ ਮਿੱਤਰੋ ਇਹ ਟਰੈਕਟਰ ਮਿਲ ਜੂ। ਟਰੈਕਟਰ ਦੇ ਨਵੇਂ ਟਾਇਰ ਲੱਗੇ ਵੇ ਆ। ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਯਾਰ 40,000 ਦਾ ਟਾਇਰ ਹੈ,
ਠੀਕ ਹੈ,
97 ਮਾਡਲ ਟਰੈਕਟਰ, ਇੰਜਨ ਗੇਅਰ ਦਾ ਫੁੱਲ ਚੰਗਾ ਹੈ, ਟਾਇਰਾਂ ਦਾ ਮੁੱਲ ਕੱਢ ਦੇ ਮਗਰ ਦੇਖ ਲੈ ਕਿੰਨੇ ਦਾ ਰਹਿ ਗਿਆ।
ਠੀਕ ਹੈ। ਪਿੱਛੇ ਦਾ ਫਿਰ 1 ਲੱਖ ਤੇ 10,000 ਦੀ ਰਹਿ ਗਿਆ ਮੈਨੂੰ ਲੱਗਦਾ ਇਹ।
ਤੇ ਨਹੀਂ ਮਿਲਦਾ 97 ਮਾਡਲ, ਕਬਾੜ ਵੀ ਨਹੀਂ ਮਿਲਦਾ।
ਕਬਾੜ ਵੀ ਨਹੀਂ ਮਿਲਦਾ।
ਹਾਂ,
ਤੇ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ ਮਿੱਤਰੋ, ਇੰਜਨ ਗੇਅਰ ਦਾ ਪੂਰਾ ਚੰਗਾ, 97 ਮਾਡਲ ਦੇ ਵਿੱਚ ਆ। ਤੇ ਹੁਣ 475 ਮਹਿੰਦਰਾ, ਇਹਦੇ ਬਾਰੇ ਪਾ ਚਾਨਣਾ ਹੁਣ।
ਇਹਦੇ ਚ ਗੁਣ ਹੈ ਇੱਕ ਵੱਡਾ ਸਾਰਾ। ਮਾਡਲ ਇਹ 2000 ਆ, ਟਾਇਰ ਇਹਦੇ 85 90 ਪੈਸੇ ਆ, ਪੰਜਾਬ ਦਾ ਇਹ ਨੰਬਰ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਡਬਲ ਕਲੱਚ ਆ ਬਾਈ,
ਠੀਕ ਹੈ। ਇਹ ਡਬਲ ਕਲੱਚ ਆ।
ਇਹ ਡਬਲ ਕਲੱਚ ਹੈ। ਤੇ ਰਿੰਮਾਂ ਰੁੰਮਾਂ ਤੇ ਥੱਲੇ ਟੱਚਿੰਗ ਬਾਈ ਆਪਾਂ ਤੋਂ ਪੜਦਾ ਨਹੀਂ ਰੱਖੀਦਾ, ਆਪਾਂ ਸਪਸ਼ਟ ਦੱਸਾਂਗੇ।
ਠੀਕ ਹੈ,
ਆਪਣੀ ਆਦਤ ਹੈ ਵੀ ਦੂਰੋਂ ਬੰਦਾ ਆ ਯਾਰ ਤੂੰ ਆਖਿਆ ਸੀਗਾ, ਆਪਾਂ ਜਿੰਨੀ ਕਿ 90% ਜਿਹਨੀ ਆਂਟੀ ਦੱਸੀ ਦੀ ਹੈ ਵੀਡੀਓ ਤੇ।
ਠੀਕ ਹੈ। ਵੀ ਜਿੰਨੀ ਗੱਲ ਕਹੀ ਉਨੀ ਗੱਲ ਨਿਬੜੇ, ਸਭ ਤੋਂ ਵੱਡੀ ਗੱਲ।
ਹਾਂ, ਇਹ ਰਿੰਮਾਂ ਤੇ ਥੱਲੇ ਮਾੜੀ ਮੋਟੀ ਬਈ ਟੱਚਿੰਗ ਹੋਈ ਵੀ ਹੈ, ਠੀਕ ਹੈ, ਉਹ ਦੱਸਾਂਗੇ।
ਠੀਕ ਹੈ।
ਇੰਜਨ ਗੇਅਰ ਦਾ ਫੁੱਲ ਚੰਗਾ, ਪੰਜਾਬ ਨੰਬਰ ਹੈ, ਵਾਹ ਕੇ ਲੈ ਜਾਓ, ਤਸੱਲੀ ਕਰਕੇ ਲੈ ਜਾਓ।
ਤੇ ਹਾਂ, 2000 ਮਾਡਲ ਆ, 2,40,000 ਰੁਪਿਆ ਡਿਮਾਂਡ ਆ।
2,40,000 ਰੁਪਇਆ ਰੇਟ ਆ, 2000 ਮਾਡਲ। ਹਾਂ,
ਤੇ ਇਹ ਹੁਣ ਕਿੰਨੇ ਕੁ ਦਾ ਬਣ ਜੂ ਟਰੈਕਟਰ?
ਇਹ ਦੇਣਾ ਤਾਂ ਯਾਰ 2.25 ਲੱਖ ਦਾ, ਪਰ ਤੇਰੇ ਵਾਸਤੇ ਅੱਜ 5000 ਰੁਪਇਆ Discount, 2.20 ਦਾ ਦੇ।
ਠੀਕ ਹੈ, 2.20 ਦਾ, 2,20,000 ਦਾ ਮਿੱਤਰੋ ਆ 475 ਤੁਹਾਨੂੰ ਮਿਲ ਜੂ ਤੇ 20,000 ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘਟ ਜੂ। ਸ਼ੇਅਰ ਵਾਲਾ ਬਟਨ ਤੁਹਾਡੇ ਗੂਠੇ ਦੇ ਥੱਲੇ ਆ ਮਿੱਤਰੋ, ਦੱਬ ਕੇ ਆ ਜਾਓ। 2 ਨੰਬਰ ਪਲਾਟ ਆ ਬਾਈ ਕੁਲਵੀਰ ਦਾ, ਨੰਬਰ ਸਕਰੀਨ ਦੇ ਉੱਤੇ ਚੱਲੂ ਹੀ ਜਾਂਦਾ, 9417232626।
ਉਹ ਜ਼ਬਾਨ ਤੇ ਜ਼ਿਆਦਾ ਹੈ।
ਫਿਰ ਭਰਾਵਾਂ ਦੇ ਨੰਬਰ ਯਾਦ ਰਹੀ ਜਾਂਦੇ ਆ।